ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਗਾਂਧੀ ਮਾਰਕੀਟ ਦੇ ਵਿੱਚ ਦਿਨ ਦਿਹਾੜੇ ਇੱਕ ਮਹਿਲਾ ਤੋਂ ਸਕੂਟਰੀ ਖੋ ਕੇ ਫਰਾਰ ਹੋਣ ਦਾ ਇਹ ਮਾਮਲਾ ਸਾਹਮਣੇ ਆਇਆ। ਦਰਅਸਲ ਇਹ ਵਾਰਦਾਤ ਸਿਖਰ ਦੁਪਹਿਰੇ ਵਾਪਰਦੀ ਹੈ, ਜਦ ਇੱਕ ਨੌਜਵਾਨ ਔਰਤ ਤੋਂ ਸਕੂਟਰੀ ਲੈ ਕੇ ਭੱਜ ਜਾਂਦਾ ਹੈ ਤੇ ਮਹਿਲਾ ਰੋਲਾ ਪਾਉਂਦੀ ਰਹਿ ਜਾਂਦੀ ਹੈ। ਇਹ ਸਾਰੀਆਂ ਤਸਵੀਰਾਂ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਇਸ ਘਟਨਾ ਨੇ ਬਠਿੰਡਾ ਪੁਲਿਸ ਦੇ ਕਾਨੂੰਨ ਵਿਵਸਥਾ ਤੇ ਵੀ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਦਿਨ ਦਿਹਾੜੇ ਪੀਸੀਆਰ ਮੁਲਾਜ਼ਮਾਂ ਉੱਤੇ ਹਮਲੇ ਦੀ ਘਟਨਾ ਵਾਪਰ ਚੁੱਕੀ ਹੈ ਤੇ ਦੂਜੀ ਘਟਨਾ ਹੈ ਜਿੱਥੇ ਨੌਜਵਾਨ ਦਿਨ ਦਿਹਾੜੇ ਸਕੂਟੀ ਲੈ ਕੇ ਰਫੂ ਚੱਕਰ ਹੋ ਗਿਆ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਦੋਸ਼ੀ ਦੀ ਪਛਾਣ ਕਰਕੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਇਸ ਤਰ੍ਹਾਂ ਦੀਆਂ ਘਟਨਾਵਾਂ ਸ਼ਹਿਰ ਦੀ ਸੁਰੱਖਿਆ ਦੇ ਲਈ ਇੱਕ ਵੱਡੀ ਚਿੰਤਾ ਬਣੀਆਂ ਹੋਈਆਂ ਨੇ।
ਲੈਣ ਆਈ ਸੀ। ਮੈਂ ਹਰ ਮਹੀਨੇ ਇਹਨਾਂ ਤੋਂ ਹੀ ਲੈਂਦੀ ਹਾਂ। ਮੈਂ ਇੱਥੇ ਸਕੂਟੀ ਖੜਾਈ ਸੀਗੀ, ਮੈਨੂੰ ਐ ਸੀਗਾ ਕਿ ਟ੍ਰੈਫਿਕ ਆਂਦਾ ਪਿਆ, ਕਿ ਮੈਂ ਇੱਥੇ ਜਸਟ ਖੜਾ ਕੇ ਅੰਦਰ ਗਈ ਕਿ ਇੱਕ ਕੋਈ ਅੱਗੇ ਪਿੱਛੇ ਨਾ ਕਰਨੀ ਪਵੇ। ਜਦੋਂ ਮੈਂ ਅੰਦਰੋਂ ਦੇਖਿਆ, ਮੈਂ ਕਿ ਇਹ ਮੇਰੀ ਸਕੂਟੀ ਕਿਉਂ ਕਰ ਰਿਹਾ ਪਿੱਛੇ, ਮੈਂ ਜਾ ਕੇ ਆਪ ਕਰ ਲੈਂਦੀ ਹਾਂ। ਜਦੋਂ ਮੈਂ ਇਹਦੇ ਕੋਲ ਗਈ, ਮੈਂ ਉਹਨੂੰ ਬੋਲ ਇਹ ਤੇ ਪਿੱਛੋਂ ਹੱਥ ਪਾਇਆ, ਉਹਨੇ ਰੇਸ ਦੇ ਦਿੱਤੀ ਸਕੂਟਰ ਤੇ ਔਰ ਮੈਂ ਰੋਕਣ ਦੀ ਕੋਸ਼ਿਸ਼ ਬਹੁਤ ਕੀਤੀ ਕਿ ਜਦੋਂ ਮੈਂ ਸਕੂਟਰ ਘੜੀਸਿਆ ਤੇ ਮੈਨੂੰ ਰੈੱਡ ਕਲਰ ਦਾ ਕੁਝ ਦਿਖਿਆ, ਸ਼ਾਇਦ ਉਹਦਾ ਲੋਅਰ ਸੀ, ਟੀ-ਸ਼ਰਟ। ਮਤਲਬ ਮੈਨੂੰ ਲੱਗਿਆ ਕਿ ਟੀ-ਸ਼ਰਟ ਹੈ, ਪਰ ਉਹ ਲੋਅਰ ਸੀ, ਕਿਉਂਕਿ ਦਿਮਾਗ ਤੇ ਇੱਕਦਮ ਮੈਨੂੰ ਆਇਆ ਕਿ ਮੈਂ ਰੋਲਾ ਵੀ ਪਾਇਆ ਕਿ ਮੇਰੀ ਸਕੂਟੀ ਲੈ ਗਿਆ, ਮੇਰੀ ਸਕੂਟੀ ਲੈ ਗਿਆ, ਇਹਨੂੰ ਰੋਕੋ। ਪਰ ਉਹਦੀ ਸਪੀਡ ਕਾਫੀ ਸੀ। ਮੈਂ ਕੋਸ਼ਿਸ਼ ਕੀਤੀ ਪਰ ਉਹ ਰੁਕਿਆ ਨਹੀਂ। ਇਹ ਪੁਲਿਸ ਦੀ ਤਾਂ ਸਾਨੂੰ ਵੈਸੇ ਕਾਫੀ ਉਹਨਾਂ ਨੇ ਕੋਆਪਰੇਟ ਕੀਤਾ, ਮੈਂ ਐਵੇਂ ਕਿਉਂ ਕਵਾਂ। ਉਹਨਾਂ ਨੇ ਨਾਲ ਦੀ ਨਾਲ ਉਹਨਾਂ ਨੇ ਵੀਡੀਓਜ਼ ਨਿਕਾਲੀਆਂ ਹੈ, ਉਹਨਾਂ ਨੇ ਕੋਆਪਰੇਟ ਸਾਡੇ ਨਾਲ ਕਰ ਰਹੇ ਆ। ਉਹਨਾਂ ਨੇ ਪੂਰੀ ਮਤਲਬ ਕੀ ਹੈ ਕਿ ਸਾਨੂੰ ਸ਼ਿਓਰ ਕੀਤਾ ਹੈ ਹੋ ਰਿਹਾ, ਬੰਦਾ ਸੋਚ ਵੀ ਨਹੀਂ ਸਕਦਾ ਕਿ ਯਾਨੀ ਕਿ ਮੈਂ ਗਿਆ ਤੇ ਇੱਕ ਸੈਕਿੰਡ 'ਚ ਹੋ ਗਿਆ।
ਕੀ ਹੋਇਆ, ਚਾਬੀ ਲੱਗੀ ਸੀ, ਉਹ ਭਜਾ ਕੇ ਲੈ ਕੇ ਬਾਈਕ ਪਿੱਛੇ ਵੀ ਭੱਜੇ, ਬਟ ਉਹ ਲੈ ਗਏ। ਰੋਜ਼ ਦੀਆਂ ਵਾਰਦਾਤਾਂ ਹੈ, ਹੁਣ ਲੇਟੈਸਟ ਕੰਜਸਟਡ ਏਰੀਆ ਹੈਗਾ, ਇੱਥੋਂ ਹੀ ਖੋਹ ਕੇ ਲੈ ਗਏ। ਈਵਨ ਇੰਨੇ ਬੰਦੇ ਪਿੱਛੇ ਵੀ ਭੱਜੇ ਪਰ ਕਿਸੇ ਨੇ ਫੜ ਨਹੀਂ ਪਾਏ ਉਹਨੂੰ, ਇੰਨੀ ਤੇਜ਼।
ਉਹਨਾਂ ਜਿਹੜੇ ਆਪਣੇ ਮੈਡਮ ਸੀਗੇ ਨਾ, ਉਹ ਨਾਲ ਦੁਕਾਨ ਤੇ ਕੋਈ ਸ਼ਾਪਿੰਗ ਵਗੈਰਾ ਕਰਨ ਆਏ ਸੀਗੇ। ਉਹਨਾਂ ਤੋਂ ਭੁਲੇਖੇ ਨਾਲ ਚਾਬੀ ਵਿੱਚ ਰਹਿ ਗਈ ਉਹ ਸਕੂਟਰੀ ਤੇ। ਉਹ ਜਿਹੜੇ ਆਪਣੇ ਸਕੂਟਰੀ ਚੋਰੀ ਕਰਨ ਵਾਲਾ ਸੀਗਾ, ਉਹਦਾ ਕਿ ਧਿਆਨ ਸੀਗਾ। ਉਹ ਜੋ ਰਸ਼ ਵੇਖ ਕੇ ਉਹ ਤਾਂ ਵਿਚਾਰੇ ਜਿਹੜੇ ਲੇਡੀ ਸੀਗੇ ਆਪਣੇ ਮੈਡਮ ਜੀ, ਉਹਦਾ ਸ਼ਾਪਿੰਗ ਕਰਨ ਲੱਗ ਗਏ, ਉਹਨੇ ਸੈਲਫ ਮਾਰਿਆ ਤੇ ਲੈ ਗਏ।